ਕਲਾ ਦੇ ਅੰਗ ਸੰਗ ਦੇ ਵੀਡੀਓ ਦੇ ਵਿੱਚ ਮਹੌਨ ਗੱਲ ਇੱਕ ਵਾਰ ਫਿਰ ਹਾਜ਼ਰ ਆਇਆ ਇੱਕ ਹੋਰ ਬਹੁਤ ਹੀ ਵਧੀਆ ਸ਼ਖਸੀਅਤ ਦੇ ਨਾਲ ਅ ਅੱਜ ਮੈਂ ਬੜਾ ਮਾਣ ਤੇ ਖੁਸ਼ੀ ਮਹਿਸੂਸ ਕਰ ਰਿਹਾ ਕਿ ਸਾਡੇ ਉਹ ਪੰਜਾਬ ਜਿਸ ਨੂੰ ਪੋਲੀਟੀਸ਼ੀਨਾਂ ਨੇ ਲਾ ਕੇ ਸਾਡੇ ਨਾਲੋਂ ਵੱਖ ਕਰ ਦਿੱਤਾ ਸੀ ਕੱਟ ਕੇ ਸਾਡੇ ਨਾਲੋਂ ਵੱਖ ਕਰ ਦਿੱਤਾ ਸੀ ਉਸ ਮਿੱਟੀ ਤੋਂ ਸਾਡੇ ਕਵੀ ਕਵਿਤਰੀ ਚੱਲ ਕੇ ਆਏ ਹੋਏ ਨੇ ਸਭ ਤੋਂ ਪਹਿਲਾਂ ਤਾਂ ਮੈਂ ਅਸੀਂ ਚਾਹਾਂਗੇ ਉਹਨਾਂ ਦੇ ਚਰਨਾਂ ਦੀ ਧੂੜ ਹਾਸਲ ਕਰਨਾ ਕਿਉਂਕਿ ਸਾਡਾ ਉਹ ਪੰਜਾਬ ਜਿਹੜਾ ਕਿ ਵਿਛੜਿਆ ਹੋਇਆ ਅੱਜ ਵੀ ਮੈਨੂੰ ਪਤਾ ਕੁਝ ਕਿਣਕੇ ਤੁਹਾਡੇ ਪੈਰਾਂ ਦੇ ਨਾਲ ਜ਼ਰੂਰ ਲੱਗੇ ਹੋਣਗੇ ਤਹਿਰਾ ਜੀ ਤਹਿਰਾ ਸਰਾ ਜੀ ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਜੀ ਬਹੁਤ ਸ਼ੁਕਰੀਆ ਮੈਨੂੰ ਬੜਾ ਮਾਨ ਮਹਿਸੂਸ ਹੋ ਰਿਹਾ ਹੈ ਕਿ ਤੁਹਾਡੇ ਨਾਲ ਜੜੀ ਮੁਲਾਕਾਤ ਹੈ ਹੋਈ ਔਰ ਤੁਸੀਂ ਬੁਲਾਇਆ ਮੈਨੂੰ ਅਮ ਤਾਰਾ ਜੀ ਮੈਂ ਮਤਲਬ ਜਿਹੜਾ ਅਸੀਂ ਅਸੀਂ ਸਾਰੇ ਹੀ ਮਹਿਸੂਸ ਕਰਦੇ ਆਂ ਕਿ ਜਿਹੜੀ 1947 ਸਾਡੇ ਸਾਰਿਆਂ ਦੀ ਉਹਨੇ ਜਿਵੇਂ ਨਾ ਇੱਕ ચીਰ ਕੇ ਰੱਖ ਦਿੱਤੀ ਸਾਡਾ ਸੱਭਿਆਚਾਰ ਇੱਕ ਸਾਡੀ ਬੋਲੀ ਇੱਕ ਤੇ ਤੁਸੀਂ ਪਾਕਿਸਤਾਨ ਦੇ ਵਿੱਚ ਰਹਿੰਦੇ ਹੋਏ ਅ ਅੱਜ ਪਹਿਲੀ ਗੱਲ ਤਾਂ ਕੈਨੇਡਾ ਦੇ ਵਿੱਚ ਜੀ ਆਇਆਂ ਨੂੰ ਤੁਹਾਨੂੰ ਸ਼ਾਇਦ ਵੈਨਕੂਵਰ ਏਰੀਆ 'ਚ ਪਹਿਲੀ ਵਾਰ ਆਏ ਹੋ ਨਹੀਂ ਮੈਂ 2 ਸਾਲ ਪਹਿਲੇ ਵੀ ਆਈ ਸੀ 2 ਸਾਲ ਪਹਿਲਾਂ ਇੱਥੇ ਆ ਚੁੱਕਿਆ ਹਾਂ ਕਾਨਫਰੰਸ ਤੇ ਆਈ ਸੀ ਹਾਂ ਜੀ ਤੇ ਇੱਕ ਵਾਰ ਫਿਰ ਜੀ ਆਇਆਂ ਨੂੰ ਥੈਂਕ ਯੂ ਜੀ ਤੇ ਮੈਂ ਪਹਿਲਾਂ ਥੋੜਾ ਜਿਆ ਤੁਹਾਡੇ ਜੀਵਨ ਬਾਰੇ ਜਾਨਣਾ ਚਾਹੂੰਗਾ ਪੈਰਾਸਰਾ ਕੌਣ ਹੈ ਤੇ ਕਿੱਥੇ ਜਨਮੇ ਤੁਹਾਡਾ ਐਜੂਕੇਸ਼ਨ ਦਾ ਉਹਦੇ ਬਾਰੇ ਮੜੀ ਜੀ ਜਾਣਕਾਰੀ ਦਿਓ ਮੇਰਾ ਜਿਹੜਾ ਤਾਲੂਕ ਹੈ ਉਹ ਡਿਸਟ੍ਰਿਕਟ ਸ਼ਖੂਬੁਰਾ ਦੀ ਤਹਿਸੀਲ ਹੈ ਮੰਡੀ ਟਾਵਾ ਸਿੰਘ ਹੂੰ ਉੱਥੇ ਮੈਂ ਜੰਮੀਪਲੀ ਹੂੰ ਤੇ ਰਹਿ ਵੀ ਉੱਥੇ ਹੀ ਰਹੀ ਆ 1.5 ਸਾਲ ਤੋਂ ਬੱਚਿਆਂ ਦੀ تعلیم ਵਾਸਤੇ ਲਾਹੌਰ ਸ਼ਿਫਟ ਹੋਣਾ ਪਿਆ ਆਦਰਵਾਇਜ਼ ਉੱਥੇ ਮੇਰਾ ਦੋ ਦਿਨਾਂ ਲਈ ਬੰਝੜੀ ਹੋਈ ਆ ਔਰ ਉੱਥੇ ਹੀ ਮੇਰੀ ਜਿਹੜੀ ਐਜੂਕੇਸ਼ਨ ਹੈ ਹੂੰ ਤੇ ਬਾਕੀ ਉੱਥੇ ਸ਼ਹਿਰਾਵਾਂ ਤੁਹਾਡੇ ਸਾਹਮਣੇ ਕੁਝ ਵੀ ਨਹੀਂ ਉੱਥੇ ਰਹਿੰਦੇ ਹੋਏ ਅ ਪਰਦੇਵਾਲੇ ਪਰਿਵਾਰ ਦੇ ਵਿੱਚ ਜਾਂ ਤੁਹਾਡੇ ਗਲੀ ਬਹਲੇ ਵਾਲੇ ਦੁਆਲੇ ਕੋਈ ਸਹਿਤਕ ਮਸ ਵਾਲੇ ਲੋਕ ਸੀਗੇ ਸਹਿਤਕਾਰ ਸੀਗੇ ਜਿਨ੍ਹਾਂ ਦੇ ਰਾਈ ਕਵਤਾ ਤੁਹਾਡੇ ਤੱਕ ਪਹੁੰਚੀ ਨਹੀਂ ਬਿਲਕੁਲ ਵੀ ਨਹੀਂ ਇਫ ਇਟ ਕੈਸ ਹਾਂ ਜੀ ਯਾਨੀ ਮੈਨੂੰ ਲੱਗਦਾ ਸੀ ਕਿ ਜਿਹੜਾ ਥੋੜਾ ਬਹੁਤ ਜਿਹੜਾ ਚਾਰਟ ਸੀ ਉਹ ਇਸ ਵਾਰ ਸੇ ਲੱਗੀ ਕਿ ਮੇਰੇ ਟੀਚਰ ਜਿਹੜੀ ਉਹ ਥੋੜਾ ਅਦਬੀ ਜ਼ੌਕ ਰੱਖਣ ਵਾਲੇ ਸਨ ਉਹਨਾਂ ਦੇ ਫਾਦਰ ਜਿਹੜੇ ਨੇ ਉਹ ਕਾਫੀ ਮਸ਼ਹੂਰ ਸ਼ਾਇਰ ਸਨ ਹਾਂਜੀ ਤੇ ਉਹ ਫੈਸਲਾਬਾਦ ਸੀ ਸਨ ਖੈਰੂਤ ਉਹਨਾਂ ਦੀ ਡੈਥ ਹੋ ਚੁੱਕੀ ਸੀ ਹਾਂਜੀ ਤੇ ਉਹ ਸਾਨੂੰ ਪ੍ਰੋਗਰਾਮ ਅਦਬੀ ਪ੍ਰੋਗਰਾਮ ਲੇਕਿਨ ਮੈਨੂੰ ਲੱਗਦਾ ਹੁੰਦਾ ਸੀ ਕਿ ਮੇਰੇ ਅੰਦਰ ਕੁਝ ਹੈ ਹੂੰ ਹੂੰ ਮੇਰੀ ਫੈਮਿਲੀ ਚ ਵੀ ਕੋਈ ਨਹੀਂ ਮੈਂ ਮੇਰੇ ਤੋਂ ਬਾਅਦ ਹੈ ਨਾ ਮੇਰੇ ਤੋਂ ਪਹਿਲੇ ਕੋਈ ਨਹੀਂ ਸੀ ਹਾਂਜੀ ਤੇ ਤਾਲੀਮ ਦੇ ਨਾਲ ਜੁੜੇ ਮੇਰੇ ਦਾਦਾ ਜੀ ਤਾਇਆ ਜੀ ਸਭ ਲੇਕਿਨ ਬਕ ਬਕਾਇਦਾ ਕੋਈ ਪਤਰਕਾਰ ਜਾਂ ਸਾਹਿਤਕਾਰ ਸ਼ਾਇਰ ਕੁਝ ਨਹੀਂ ਕੋਈ ਵੀ ਨਹੀਂ ਇਹਦਾ ਮਤਲਬ ਇਹ ਗੱਲ ਜਾਹਰ ਆ ਵੀ ਇਹ ਕੁਦਰਤੀ ਦੇਣ ਹੁੰਦੀ ਹੈ ਜੀ ਬਿਲਕੁਲ ਬਿਲਕੁਲ ਤੁਹਾਨੂੰ ਪਛਾਣਨ ਚ ਆਪਣਾ ਆਪ ਕੋਈ ਟਾਈਮ ਲੱਗਦਾ ਹੈ ਬਟ ਹੁੰਦੀ ਹੈ ਕੁਦਰਤ ਦੀ عطا ਤੁਹਾਡੇ ਤੇ ਕਿ ਤੁਸੀਂ ਤਨ ਪਤਾ ਲੱਗਦਾ ਹੈ ਕਦੀ ਤੁਹਾਨੂੰ ਛੇਤੀ ਪਤਾ ਲੱਗ ਜਾਂਦਾ ਹੈ ਕਦੀ देर ਨਾਲ ਪਤਾ ਲੱਗਦਾ ਹੈ ਤੇ ਮੈਨੂੰ ਕਾਫੀ ਛੇਤੀ ਪਤਾ ਲੱਗ ਗਿਆ ਸੀ ਕਿ ਮੇਰੇ ਅੰਦਰ ਜਿਹੜਾ ਹੈ ਕੋਈ ਸ਼ਾਇਰ ਹੈ ਕੋਈ ਹੈਗੀ ਹੈ ਸਰ ਹਾਂਜੀ ਕਲਾ ਹੈ ਕੋਈ ਤੁਸੀਂ ਫਿਰ ਜਿਹੜੀ ਇਹ ਸ਼ਾਇਰੀ ਤੁਹਾਡੇ ਕੋਲ ਸਕੂਲ ਦੇ ਵਿੱਚ ਆ ਗਈ ਸੀ ਜਾਂ ਅੱਗੇ ਆ ਕੇ ਛੋਟੀ ਉਮਰ ਦੇ ਵਿੱਚ ਮੈਂ ਸਕੂਲ 'ਚ ਲਿਖਣੀ ਸ਼ੁਰੂ ਕੀਤੀ ਸੀ 9th 10th 'ਚ ਨਾ ਤੇ ਉਦੋਂ ਇੱਕ ਛੋਟੀਆਂ-ਛੋਟੀਆਂ ਜਿਹੀਆਂ ਨਜ਼ਮਾਂ چیزਾਂ ਲਿਖਦੀ ਸੀ ਜਿਹਾ ਬੱਚੇ ਲਿਖਦੇ ਨੇ ਬਿਲਕੁਲ ਮੋਸਰਾ ਲਿਖਦੇ ਆਂ ਹੀ ਫਿਰ ਲੇਕਿਨ ਲਿਖਦੀ ਮੈਂ ਉਰਦੂ ਚ ਸੀ ਤੇ ਬਾਅਦ ਫਿਰ ਕਾਫੀ ਬਾਅਦ ਵਿੱਚ ਮੇਰੇ ਖਿਆਲੇ ਕੋਈ 2001-02 ਚ ਜਿਹੜੇ ਮੈਂ ਪੰਜਾਬੀ ਗ਼ਜ਼ਲ ਜਿਹੜੀ ਪਹਿਲੀ ਲਿਖੀ ਸੀ ਉਦੋਂ ਫਿਰ ਉਸ ਤੋਂ ਬਾਅਦ ਨਜ਼ਮ ਵੀ ਪੰਜਾਬੀ ਲਿਖੀ ਤੇ ਲੇਕਿਨ ਸੀ ਲੇਕਿਨ ਕੋਈ ਇਸ ਤਰ੍ਹਾਂ ਦਾ ਮਾਹੌਲ ਸੀ ਜਿਸਾਂ تنਕੀਦੀ ਮਜਲਸਾਂ ਸ਼ੇਰਾਂ ਚ ਹੁੰਦੀਆਂ ਨੇ ਲੋਕ ਬੈਠਦੇ ਨੇ ਸ਼ਾਇਰ ਅਦੀ ਬੰਦੇ ਨੇ ਉਹਨਾਂ ਦੇ ਪਾਲਿਸ਼ ਹੁੰਦੇ ਨੇ ਲੇਕਿਨ ਮੇਰਾ ਇਸ ਤਰ੍ਹਾਂ ਕੋਈ ਵੀ ਹੋ ਨਹੀਂ ਸੀ ਹੈ ਸਾਡੇ ਇੱਕ ਸ਼ਾਇਰ ਹੈ ਸਣ ਸਾਡੇ ਟਾਬਾਂ ਚ ਅਮੀਨ ਚਿਸ਼ਤੀ ਸਾਹਿਬ ਤੇ ਲੇਕਿਨ ਉਹਨਾਂ ਨਾਲ ਵੀ ਮੇਰਾ ਉਹਨਾਂ ਦੀ ਕਿਤਾਬ ਸਾਡੇ ਘਰ ਹੁੰਦੀ ਸੀ ਸਦਰਾਂ ਉਹ ਬਚਪਨ ਚ ਪੜ੍ਹੀ ਸੀ ਲੇਕਿਨ ਉਹਨਾਂ ਦੇ ਨਾਲ ਵੀ ਕੋਈ ਆਪਣੀ ਰਚਨਾ ਕਿਸੇ ਨਾਲ ਡਿਸਕਸਨ ਨਹੀਂ ਸੀ ਕਰ ਸਕਦੇ ਕੋਈ ਚਾਂਸ ਨਹੀਂ ਸੀ ਜਾਨੀ ਯਾਨੀ ਪਹਿਲਾ ਮੁਸ਼ਾਇਰਾ ਪੜਨ ਤੱਕ ਮੈਨੂੰ ਪਤਾ ਹੀ ਨਹੀਂ ਸੀ ਕਿ ਅਦਵੀ ਬੈਠਕਾਂ ਵੀ ਹੁੰਦੀਆਂ ਨੇ ਜਾਂ ਕੁਝ ਹੋਰ ਉਹ ਕਾਫੀ ਲੇਟ ਪੜ੍ਹੀ ਸੀ ਮੈਂ ਉਹ ਛੋਟੀ ਭੈਣ ਸੀ ਮੇਰੀ ਉਹ ਵੀ ਸ਼ਾਇਰਾ ਉਹਦੇ ਨਾਲ ਮੈਂ ਗਈ ਸਮ ਸ਼ਾਇਰੇ ਚ ਤੇ ਮੈਂ ਉਹ ਪਹਿਲਾ ਹੀ ਲਾਈਵ ਮੁਸ਼ਾਇਰਾ ਵੇਖਿਆ ਸੀ ਤੇ ਪਹਿਲਾ ਹੀ ਪੜਿਆ ਉਹ ਵੇਖ ਕੇ ਲੋਕਾਂ ਨੂੰ ਤੇ ਮੇਰਾ ਦਿਲ ਕੀਤਾ ਕਿ ਮੈਂ ਵੀ ਪੜਾ ਮੈਂ ਉਹਨੂੰ ਕਿਹਾ ਕਿ ਮੈਂ ਵੀ ਪੜਨਾ ਚਾਹਨੀ ਹਾਂ ਉਹਨੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਪੜ ਲੈ ਉਹਨਾਂ ਨੇ ਕਿਹਾ ਮੇਰੀ ਭੈਣ ਵੀ ਸ਼ਾਇਰ ਹੈ ਤੇ ਲੇਕਿਨ ਮੇਰਾ ਕੋਈ ਵੀ ਉੱਥੇ ਫਿਰ ਸਭ ਨੂੰ ਫਿਰ ਉਸ ਤੋਂ ਬਾਅਦ ਹੈ ਉਸ ਤੋਂ ਬਾਅਦ ਲਿਟਰੇਚਰ ਅਦਵੀ ਦੋਸਤ ਬਣੇ ਉਹਨਾਂ ਦੇ ਨਾਲ ਫਿਰ ਸਾਂਝੀਆਂ ਵੀ ਕੀਤੀਆਂ ਉਹਨਾਂ ਕੋਲੋਂ ਕੁਛ ਉਹਦੇ ਤੇ ਡਿਸਕਸ ਕਰਕੇ ਉਹਨਾਂ ਚ ਬਿਹਤਰੀ ਵੀ ਆਈ ਤੇ ਜਦੋਂ ਪਤਾ ਲੱਗਾ ਕਿ ਇਹ ਇਸ ਤਰ੍ਹਾਂ ਚੀਜ਼ਾਂ ਜਿਹੜੀਆਂ ਨਿਕਰ ਕੇ ਸਾਹਮਣੇ ਆਉਂਦੀਆਂ ਜਿਉਂਸੀ ਦੋਸਤਾਂ ਦੇ ਨਾਲ ਸ਼ੇਅਰ ਕਰਨੇ ਆ ਉਹਦੇ ਤੇ ਗੱਲ ਕਰਨੇ ਆ ਫਿਰ ਉਹ ਪਤਾ ਲੱਗਦਾ ਹੈ ਕਿ ਇਹਨੂੰ ਇਸ ਤਰ੍ਹਾਂ ਵੀ ਸੰਵਾਰਿਆ ਜਾਂਦਾ ਹੈ ਤੇਰਾ ਇਸ ਤਰ੍ਹਾਂ ਤੁਸੀਂ ਇੱਕ ਲੜਕੀ ਹੋ ਕੇ ਪੰਜਾਬ ਦੇ ਸਾਡੇ ਉਧਰਲੇ ਸ਼ਹਿਰ ਦੇ ਵਿੱਚ ਪਿੰਡ ਦੇ ਵਿੱਚ ਰਹਿੰਦੇ ਹੋਏ ਜਿਉਂ ਤੁਸੀਂ ਰਚਨਾਵਾਂ ਲਿਖਣੀ ਸ਼ੁਰੂ ਕਰ ਦਿੱਤੀਆਂ ਤਾਂ ਤੁਹਾਡੇ ਪਰਿਵਾਰ ਵਾਲਿਆਂ ਨੇ ਕਿਸ ਤਰ੍ਹਾਂ ਮਹਿਸੂਸ ਕੀਤਾ ਜਿਵੇਂ ਤੁਸੀਂ ਉਹਨਾਂ ਨੂੰ ਪਤਾ ਲੱਗਿਆ ਵੀ ਸਾਡੀ ਬੇਟੀ ਕਵਿਤਾ ਲਿਖਦੀ ਆ ਉਹਨਾਂ ਵੱਲੋਂ ਉਤਸ਼ਾਹ ਮਿਲਿਆ ਜਾਂ ਉਹ ਕੀ ਕਿਸ ਤਰ੍ਹਾਂ ਦਾ ਮਾਹੌਲ ਸੀ ਉਹ ਲੱਗਤੀ ਸੀ ਸ਼ੁਰੂ ਚ ਤੇ ਲੁਕਾਂਦੀ ਸੀ ਯਾਨੀ ਨਹੀਂ ਸੀ ਪਤਾ ਬਲਕਿ ਸੇਲੀਆਂ ਸੁਲੀਆਂ ਨੂੰ ਪਤਾ ਸੀ ਇੱਧਰ ਉੱਧਰ ਕਿ ਕੁਝ ਲਿਖਦੀ ਏ ਲੇਕਿਨ ਫੈਮਿਲੀ ਚ ਕਿਉਂਕਿ ਮੇਰੀ ਨਾ ਕੋਈ ਵੱਡੀ ਭੈਣ ਸੀ ਤੇ ਵਾਲਦਾ ਦੀ ਵੀ ਡੈਥ ਮੇਰੀ 10 ਸਾਲ ਦੀ ਉਮਰੇ ਚ ਹੋ ਗਈ ਸੀ ਤੇ ਸੋ ਕਿਸੇ ਨਾਲ ਭਰਾ ਸਨ ਅਬੂ ਜੀ ਸਨ ਤੇ ਉਹਨਾਂ ਦੇ ਨਾਲ ਸਾਂਝੀ ਨਹੀਂ ਸੀ ਕਰੀ ਦੀ ਨਾ ਹੋ ਵੀ ਨਹੀਂ ਸੀ ਸਕਦੀ ਤੇ ਉਸ ਤੋਂ ਬਾਅਦ ਇੱਕ ਸ਼ਾਦੀ ਹੋਈ ਸ਼ਾਦੀ ਤੋਂ ਬਾਅਦ ਹਸਬੰਡ ਨੂੰ ਪਤਾ ਸੀ ਕਿ ਲਿਖਦੀ ਏ ਤੇ ਉਹ ਫਿਰ ਜਦੋਂ ਲੜਾਈ ਹੁੰਦੀ ਸੀ ਤੇ ਰਿਚਸ ਲਿਖੇ ਸਫੇ ਪਾੜ ਜਾਂਦੇ ਸੀ ਤੇ ਲekin ਵੇ ਕਿ ਮੈਂ ਲਿਖਦੀ ਰਹੀ ਸ਼ੁਕਰ ਹੈ ਕਿ ਬਾਅਦ ਚ ਜਦੋਂ ਘਰ ਵਾਲਿਆਂ ਨੂੰ ਇਸ ਚੀਜ਼ ਦੇ ਬਾਰੇ ਚ ਪਤਾ ਲੱਗਾ ਭੈਣ ਨੂੰ ਪਤਾ ਸੀ ਉਹ ਵੀ ਫਿਰ ਲਿਖਣਾ ਉਹਨੇ ਸ਼ੁਰੂ ਕਰਤਾ ਉਹ ਤੇ ਉਹਨੂੰ ਫਿਰ ਮੈਂ ਬੜੀ ਉਹਦੀ ਹੌਸਲਾ ਅਫਜ਼ਾਈ ਕੀਤੀ ਉਹਨੂੰ ਯਾਨੀ ਮੈਂ ਆਪਣੇ ਖਾਬ ਉਹਦੇ ਚ ਪੂਰੇ ਹੁੰਦੇ ਵੇਖ ਦਿੱਤੀ ਤੇ ਉਹ ਫਿਰ ਬਹੁਤ ਲੇਟ ਬਲਕੇ ਮੈਂ ਉਹਦੇ ਨਾਲ ਹੀ ਗਈ ਸੀ ਤੇ ਮੈਂ ਮਸ਼ਾਇਰਾ ਪੜਿਆ ਸੀ ਪਹਿਲਾਂ ਫਿਰ ਉਸ ਤੋਂ ਬਾਅਦ ਮੈਂ ਪੰਜਾਬੀ ਆਲ ਜਦੋਂ ਯਾਨੀ ਪੰਜਾਬੀ ਹੀ ਮੈਂ ਗ਼ਜ਼ਲ ਪੜ੍ਹੀ ਸੀ ਪਹਿਲੇ ਮਸ਼ਾਇਰੇ ਚ ਤਾਂ ਸਾਰੇ ਕਹਿੰਨ ਕਿ ਤੇਰੇ ਚ ਸਪਾਰਕ ਹੈ ਪੰਜਾਬੀ ਚ ਸਪੇਸ ਹੈ ਇਹਦੇ ਵੱਲ ਆਓ ਤੇ ਮੈਂ ਫਿਰ ਇੱਕ ਦਿਲ ਜਾਨ ਦੇ ਨਾਲ ਫਿਰ ਮੈਂ ਪੰਜਾਬੀ ਲਿਖੀ ਤੇ ਉਹ ਪੰਜਾਬੀ ਨੇ ਫਿਰ ਮੈਨੂੰ ਬਹੁਤ ਜ਼ਾਤ ਦਿੱਤੀ ਪੰਜਾਬੀ ਗਜ਼ਲ ਤੇ ਚੜ ਕੇ ਤੁਸੀਂ ਦੁਨੀਆ ਘੁੰਮ ਦਿੱਤੀ ਬਿਲਕੁਲ ਇਸ ਤਰ੍ਹਾਂ ਹੀ ਬਿਲਕੁਲ ਇਸ ਤਰ੍ਹਾਂ ਜਿਹੜੀ ਹੁਣੇ ਅਸੀਂ ਗੱਲ ਕਰ ਰਹੇ ਸਾਂ ਕਿ ਕਵਤਾ ਤੇ ਚੜ ਕੇ ਹੀ ਮੈਂ ਪੂਰੀ ਦੁਨੀਆ ਜਿਹੜੀ ਘੁੰਮੀ ਆ ਤੇ ਆ ਗਏ ਪਾਕਿਸਤਾਨ ਅਨਫੋਰਚੂਨੇਟਲੀ ਜਦੋਂ ਦੋਨੋਂ ਪੰਜਾਬ ਖਾਸ ਤੌਰ ਤੇ ਪੰਜਾਬ ਦੀ ਜਦੋਂ ਵੰਡ ਹੋਈ ਅਸੀਂ ਲੋਕ ਕਿਉਂਕਿ ਪੰਜਾਬੀ ਆ ਪੰਜਾਬੀ ਸਾਡੀ ਮਾਤ ਪਾਸ਼ਾ ਹੈਗੀ ਆ ਜਦੋਂ ਪੰਜਾਬ ਦੀ ਵੰਡ ਹੋਈ ਉਧਰ ਉਹਨਾਂ ਨੇ ਉਰਦੂ ਅ ਲੈਂਗੁਏਜ ਬਣਾ ਦਿੱਤੀ ਜਿਆਦਾ ਜ਼ੋਰ ਉਰਦੂ ਤੇ ਦੇਣਾ ਸ਼ੁਰੂ ਹੋ ਗਿਆ ਪੰਜਾਬੀ ਨੂੰ ਜਿਉਂਦਾ ਰੱਖਿਆ ਪਿੰਡਾਂ ਵਾਲੇ ਲੋਕਾਂ ਨੇ ਬਿਲਕੁਲ ਸਹੀ ਪਿੰਡਾਂ ਦੇ ਵਿੱਚ ਸੀਗੇ ਸੋ ਤੁਸੀਂ ਤੁਹਾਡੇ ਮਨ ਦੇ ਵਿੱਚ ਇਹ ਹੀ ਕਹਤੇ ਆਇਆ ਵੀ ਮੈਂ ਪੰਜਾਬੀ ਦੇ ਵਿੱਚ ਹੀ ਲਿਖਣਾ ਉਰਦੂ ਦੇ ਵਿੱਚ ਨਹੀਂ ਲਿਖਣਾ ਉਰਦੂ ਦੇ ਵਿੱਚ ਵੀ ਕੁਝ ਰਚਨਾਵਾਂ ਤਾਂ ਲਿਖੀਆਂ ਹੋਣੀਆਂ ਲਾਜ਼ਮੀ ਨਹੀਂ ਨਹੀਂ ਮੈਂ ਸ਼ੁਰੂ ਵਿੱਚ ਲਿਖਿਆ ਹੀ ਹੁੰਦਾ ਕਿ ਲੇਕਿਨ ਪੰਜਾਬੀ ਕਾਟ ਲਿਖੀ ਸ਼ੁਰੂ ਵਿੱਚ ਨਾ ਲੇਕਿਨ ਜਦੋਂ ਮੈਂ ਬਕਾਇਦਾ ਪੰਜਾਬੀ ਵਾਲ ਲਈਆਂ ਉਸ ਤੋਂ ਬਾਅਦ ਮੈਂ ਨਹੀਂ ਉਰਦੂ ਵਾਲ ਮੁਰ ਕੇ ਦੇਖਿਆ ਪੰਜਾਬੀ ਇਸ ਵਾਸਤੇ ਵੀ ਯਾਨੀ ਸਾਡੇ ਕਿਉਂਕਿ ਜਿਹੜੀ ਐਜੂਕੇਸ਼ਨ ਨੇ ਉੱਚ ਪੰਜਾਬੀ ਨਹੀਂ ਮੈਂ ਐਫ ਐਚ ਪੰਜਾਬੀ ਲਈ ਸੀ ਅੱਛਾ ਜੀ ਆਪਸ਼ਨਲ ਸਬਜੈਕਟ ਦੇ ਦੌਰ ਤੇ ਤੇ ਪੰਜਾਬੀ ਚੋਂ ਕਿ ਪੜਾਈ ਨਹੀਂ ਜਾਂਦੀ ਇਸ ਲਈ ਉਹਦੇ ਚ ਲਿਖਣਾ ਔਖਾ ਹੁੰਦਾ ਹੈ ਤੇ ਲੇਕਿਨ ਇੱਕ ਤਾਂ ਢੀ ਹੁੰਦੀ ਸੋਚ ਦੀ ਜ਼ੁਬਾਨ ਬਿਲਕੁਲ ਉਹ ਸੋਚ ਦੀ ਜ਼ੁਬਾਨ ਮਾਤ ਭਾਸ਼ਾ ਜਿਹੜੀ ਮਾਂ ਦੀ ਹਾਂਜੀ ਹਾਂਜੀ ਤੇ ਉਹ ਮੈਂ ਲੱਗਦਾ ਸੀ ਮੈਨੂੰ ਕਿ ਮੈਂ ਟਰਾਂਸਲੇਟ ਕਰਨੀ ਆ ਆਪਣੇ ਖਿਆਲ ਨੂੰ ਔਰ ਕਿਤੇ ਕਮੀ ਹੁੰਦੀ ਹੈ ਔਰ ਉਹ ਕਮੀ ਜਿਹੜੀ ਉਹ ਫਿਰ ਦੂਰ ਹੋ ਗਈ ਸ਼ੁਕਰ ਹੈ ਕਿ ਜਦੋਂ ਮੈਂ ਇਹਨੂੰ ਲਿਖਿਆ ਪੰਜਾਬੀ ਚ ਔਰ ਉਹ ਫਿਰ ਉਹ ਇਨਾ ਬੂਸਟ ਹੋਈ ਮੇਰੀ ਸ਼ਾਇਰੀ ਔਰ ਮੈਨੂੰ ਲੱਗਦਾ ਸੀ ਕਿ ਮੈਂ ਜੋ ਕੋਣੇ ਕਹਿਣਾ ਚਾਹਨੀ ਹਾਂ ਮੈਂ ਐਸਾ ਖੁੱਲ ਕੇ ਕਹਿ ਰਹੀ ਆ ਮੈਨੂੰ ਕੋਈ ਕਿਸੇ ਆਪਣੇ ਖਿਆਲ ਨੂੰ ਜਿਹੜਾ ਉਹ ਟ੍ਰਾਂਸਲੇਟ ਨਹੀਂ ਕਰਨਾ ਪੈਂਦਾ ਮੈਨੂੰ ਕੁਝ ਦੂਜੇ ਲਫ਼ਜ਼ਾਂ ਦਾ ਸਹਾਰਾ ਨਹੀਂ ਉਹਦੇ ਲਈ ਲੈਣਾ ਪੈਂਦਾ ਮਸਨੂਈ ਲਫ਼ਜ਼ਾਂ ਦਾ ਬਿਲਕੁਲ ਬਿਲਕੁਲ ਯਾਨੀ ਉਹਦੇ ਜਿਹੜਾ ਦੂਸਰੀਆਂ ਦੂਸਰੀ ਭਾਸ਼ਾ ਚ ਦੁਸਤੀ ਕਰਦੇ ਜੇ ਤਾਂ ਉਹ ਇੱਕ ਆਟੋਮੈਟਿਕਲੀ ਉਹਦੇ ਚ ਕੁਛ ਨਾ ਮਸਨੂਈਪਨ ਆ ਜਾਂਦਾ ਹੈ ਹੂੰ ਨਕਲੀ ਨਕਲੀ ਪਨ ਆ ਜਾਂਦਾ ਹੈ ਹਾਂਜੀ ਇਹ オリジナル ਹੁੰਦਾ ਜੀ ਬਿਲਕੁਲ ਇਸ ਤਰ੍ਹਾਂ ਹੀ ਤੁਸੀਂ ਮੈਂ ਹੁਣ ਤੁਹਾਨੂੰ ਤੁਹਾਡੀ ਉਹ ਗਜ਼ਲ ਸੁਣ ਤੋਂ ਬਿਨਾਂ ਤਾਂ ਮੈਂ ਜਾਣ ਨਹੀਂ ਦੇਣਾ ਹੈਗਾ ਅ ਪਹਿਲੀ ਗੱਲ ਪਹਿਲੀ ਗੱਲ ਕਿ ਤੁਹਾਡੇ ਨੂੰ ਹੀ ਸੁਣਾ ਗਿਆ ਸੀ ਉਹ ਗਜ਼ਲ ਓਕੇ ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ ਹਮ ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ ਜੇਕਰ ਮੇਰੀ ਵੀ ਹੈ ਕਿ ਮੈਂ ਤੇਰੀ ਨਹੀਂ ਤੇਰੀ ਨਹੀਂ ਬਹੁਤ ਅਚ ਤੇ ਉਹ ਕਹਿੰਦਾ ਏ ਪਿਆਰ ਤੇ ਜੰਗ ਵਿੱਚ ਜਾਇਜ਼ ਏ ਸਭ ਹਮ ਉਕੇ ਦਾਏ ਪਿਆਰ ਤੇ ਜੰਗ ਵਿੱਚ ਜਾਇਜ਼ ਏ ਸਭ ਮੈਂ ਕਹਨੀ ਆ ਉਹ ਰੇਰਾ ਫੇਰੀ ਦੇ ਉਹ ਤਾਂ ਚ ਦੇ ਕਿਸ ਤਰ੍ਹਾਂ ਡਰਦਾ ਕੁਣ ਖਾ ਜਾਂਦਾ ਹੈ ਨਿੰਦਰ ਨੂੰ ਹੂੰ ਤੂੰ ਕੀ ਜਾਣੇ ਤੇਰੇ ਘਰ ਜੁਬੇਰੀ ਨਹੀਂ ਮੇਰੀ ਮਨ ਤੇ ਆਪਣੇ ਆਪਣੇ ਰਾ ਪਈਏ ਹੂੰ ਮੇਰੀ ਮਨ ਤੇ ਆਪਣੇ ਆਪਣੇ ਰਾ ਪਈਏ ਕੀ ਕਹਿਣਾ ਏ ਜਿੰਨੀ ਹੋਈ ਬਤੇਰੀ ਨੇ ਬਤੇਰੀ ਦੇ ਤੇ ਤਾਰਾ ਪਿਆਰ ਦੀ ਖਬਰੇ ਕਿਹੜੀ ਮੰਜ਼ਲ ਏ ਹਮ ਤਰਾ ਪਿਆਰ ਦੀ ਖਬਰੇ ਕਿਹੜੀ ਮੰਜ਼ਲ ਏ ਸਭ ਕੁਝ ਮੇਰਾ ਏ ਪਰ ਮਰਜ਼ੀ ਮੇਰੀ ਦੀ ਬਹੁਤ ਅੱਛਾ ਬਹੁਤ ਕੀ ਬਾਤ ਹੈ ਬਹੁਤ ਸ਼ੁਕਰੀਆ ਇਹ ਜਦ ਤੁਸੀਂ ਜਮ ਹੁਣ ਗਜ਼ਲ ਇਹ ਲਿਖੀ ਆ ਇਹ ਕਿੰਨੇ ਟਾਈਮ ਚ ਲਿਖੀ ਗਈ ਤੁਹਾਡੇ ਕੋਲ ਇਹ ਹਮ ਇਤਕ ਟਾਈਮ ਕਾਫੀ ਲੱਗਿਆ ਟਾਈਮ ਕਿਉਂਕਿ ਇਸ ਤਰ੍ਹਾਂ ਸੀ ਕਿ ਪਹਿਲੇ ਦੇ ਦੋ ਸ਼ੇਰ ਸਨ ਪਹਿਲੇ ਵਾਲੇ ਦੋ ਸ਼ੇਰ ਹਮ ਫਿਰ ਉਸ ਤੋਂ ਬਾਅਦ ਇਹ ਗਜ਼ਲ ਕੋਈ ਪੂਰੀ ਪੰਜ ਸ਼ੇਰ ਫਿਰ ਸੱਤ ਸ਼ੇਰ ਫਿਰ ਮੈਂ ਇਹਦੇ ਚੋਂ ਛਾਂਟੀ ਕੀਤੇ ਸ਼ੇਰ ਤੇ ਪੰਜ ਰਹਿਣ ਦਿੱਤੇ ਜਿਹੜੇ ਹੁਣ ਤੁਸੀਂ ਸੁਣਾਏ ਆਪਾਂ ਨੂੰ ਹਾਂਜੀ ਇਹ ਕਿਤਾਬ ਜਿੱਦੋਂ छਪੀਏ ਤੇ ਉਦੋਂ ਫਿਰ ਮੈਂ ਉਸ ਚੋਂ ਪੰਜ ਸ਼ੇਰ ਸਿਲੈਕਟ ਕਰਕੇ ਤੇ ਪਾਏ ਸੀ ਨੇ ਹੋਰ ਵੀ ਸੀ ਇੱਕ ਕਿ ਇੱਕ ਦਿਨ ਤੂੰ ਮਜ਼ਦੂਰ ਦੀ ਅੱਖ ਨਾਲ ਵੇਖਦੇ ਸੀ ਹਾਂ ਲਉ ਦਿਸੇਗਾ ਕੰਧਾ ਉੱਤੇ ਘੇਰੀ ਨਹੀਂ ਹਏ ਹਏ ਇੱਕ ਹੋਰ ਸੀ ਮਕਤਾ ਸੀ ਇਨੀ ਤੇ ਸਾਤ ਸ਼ੇਰ ਸਾਨੇ ਦੇ ਹਾਂਜੀ ਤੇ ਉਹਦੇ ਤੇ ਇਹ ਮੇਰੀਆਂ ਜਿੰਨੀਆਂ ਵੀ ਵਧੀਆ ਗ਼ਜ਼ਲਾਂ ਨੇ ਹਾਂਜੀ ਉਹਨਾਂ ਨਾਲ ਮਿਲਦਾ ਜੁਲਦਾ ਇਸ ਤਰ੍ਹਾਂ ਹੋਇਆ ਕਿ ਦੋ ਚਾਰ ਸ਼ੇਰ ਹੁੰਦੇ ਨੇ ਉਹ ਪੈ ਰਹੇ ਨੇ ਉਸ ਤੋਂ ਬਾਅਦ ਜਿਹੜਾ ਕੋਈ ਯਾਨੀ ਸਾਲ-ਸਾਲ ਦੋ-ਦੋ ਸਾਲ ਬਾਅਦ ਅਚਾਨਕ ਕੋਦੇ ਚ ਫੇਰਾ ਮਦ ਹੋ ਜੇ ਪੜਦੇ ਹੋਇਆ ਕੁਛ ਖਿਆਲ ਆ ਜਾਏ ਤੋ ਸ਼ਾਮਿਲ ਕਰ ਲਿਆ ਤੋ ਇਸ ਤਰ੍ਹਾਂ ਕਾਫੀ ਮੇਰੀਆਂ ਗਜ਼ਲਾਂ ਨੇ ਜਿਨਾਂ ਨਾਲ ਇਸ ਤਰ੍ਹਾਂ ਹੋਇਆ ਕਿ ਉਹਨਾਂ ਤੇ 2-2 4-4 ਸਾਲ ਲੱਗ ਗਏ ਔਰ ਮੁਕਮਲ ਹੋਣ ਤੇ ਔਰ ਕੋਈ ਐਸਾ ਵੀ ਹੈ ਵੀ ਜਿਹੜਾ ਇੱਕਦਮ ਵੀ ਆ ਗਿਆ ਸਾਰੀ ਸਾਰੀ ਇਸ ਤਰ੍ਹਾਂ ਵੀ ਹੈ ਯਾਨੀ ਫਲੋ ਚ ਤੁਸੀਂ ਉਹ ਤੇ ਬਾਜ਼ ਦਫਾ ਇਸ ਤਰ੍ਹਾਂ ਹੀ ਹੈ ਕੋ ਇਕੋ ਨਿਸ਼ਿਸ਼ਤ ਚ ਤੁਹਾਡੇ ਕੋ ਗਜ਼ਲ ਹੋ ਜਾਂਦੀ ਹੈ ਸੈਟਿੰਗ ਦੇ ਵਿੱਚ ਲਿਖੀ ਜਾਂਦੀ ਹੈ ਹਾਂਜੀ ਹੋ ਜਾਂਦੀ ਹੈ ਤੇ ਇਕੋ ਸੈਟਿੰਗ ਚ ਤੇ ਬਾਜ਼ ਜਿਹੜੀਆਂ ਨੇ ਬਹੁਤ ਟਾਈਮ ਵੀ ਲੈ ਲੈਂਦੀਆਂ ਨੇ ਤੇ ਸੋ ਇਹ ਖਿਆਲ ਦਾ ਹੁੰਦਾ ਹੈ ਬਾਜ਼ ਦਫਾ ਕਾਫੀਆ ਤੰਗ ਹੁੰਦਾ ਹੈ ਤੇ ਉਹਦੇ ਤੇ ਬਹੁਤ ਹੀ ਮਿਹਨਤ ਕਰਨੀ ਪੈਂਦੀ ਹੈ ਤਾਂ ਕਾਫੀਆ ਤੰਗ ਹੁੰਦਾ ਤੇ ਬਹੁਤ ਹੀ ਮਿਹਨਤ ਹੁੰਦੀ ਸ਼ੇਰ ਵੀ ਵਧੀਆ ਨਿਕਲਦੇ ਨੇ ਤੇ ਟਾਈਮ ਵੀ ਬਹੁਤਾ ਲੱਗਦਾ ਤੇ ਜੇ ਕਾਫੀਆ ਜਿਹੜਾ ਰਵਾ ਹੋਵੇ ਖੁੱਲਾ ਹੋਵੇ ਕਾਫੀਆ ਤੇ ਉਹਦੇ ਚੇ ਕਿ ਫਿਰ ਹਲਕੇ ਫੁਲਕੇ ਸ਼ੇਰ ਸ਼ੇਰ ਆ ਜਾਂਦੇ ਨੇ ਹਾਂਜੀ ਹਾਂਜੀ ਅੱਜ ਤਹਿਰਾਸਰਾ ਦੀ ਕਮਤਾ ਸਰੀ ਦੁਨੀਆ ਤੱਕ ਪਹੁੰਚੀ ਹੋਈ ਹੈ ਖਾਸ ਤੌਰ ਤੇ ਜਿਵੇਂ ਹੁਣ ਅੱਜ ਦੀ ਵਧੀਆ ਗੱਲ ਇਹ ਹੈ ਵੀ ਅਸੀਂ ਇੱਕ ਸਮਾਂ ਸੀ ਵੀ ਅਸੀਂ ਸਾਡੇ ਕੋਲ ਪਾਕਿਸਤਾਨੀ ਸ਼ਾਇਰੀ ਨਹੀਂ ਪਹੁੰਚਦੀ ਸੀ ਇਧਰਲੇ ਪੰਜਾਬ ਵਾਲੀ ਸ਼ੈਰੀ ਉਹ ਪਛੇ ਪੰਜਾਬ ਚ ਨਹੀਂ ਪਹੁੰਚਦੀ ਸੀਗੀ ਅ ਅੱਜ ਕੱਲ ਸ਼ਾਹ ਮੁਕੀਤ ਗੁਰਮੁਖੀ ਲਿਪੀ ਦੇ ਵਿੱਚ ਸਕ੍ਰਿਪਟ ਕਰਕੇ ਲਿਖੀ ਤੁਹਾਡੀ ਹੁਣ ਜਿਹੜੀ ਸ਼ੀਸ਼ਾ ਕਿਤਾਬ ਉਹ ਗੁਰਮੁਖੀ ਲਿਪੀ ਦੇ ਵਿੱਚ ਵੀ ਛਪ ਚੁੱਕੀ ਆ ਔਰ ਇਧਰੋਂ ਬੜੀ ਪਾਠਕਾਂ ਵੱਲੋਂ ਬੜਾ ਵਧੀਆ ਹੰਗਾਰਾ ਮਿਲਦਾ ਹੈਗਾ ਪਰਿਸ਼ਨ ਆ ਗਿਆ ਹਾਂਜੀ ਉਹ ਉਹਦੇ ਵਿੱਚ ਤੇ ਬਾਕੀ ਸ਼ੈਰੀ ਦਾ ਆਦਾਨ ਪ੍ਰਦਾਨ ਹੋ ਰਿਹਾ ਹੈਗਾ ਲਿਖਤਾਂ ਦਾ ਆਦਾਨ ਪ੍ਰਦਾਨ ਹੋ ਰਿਹਾ ਹੈਗਾ ਅੱਜ ਤੁਹਾਡੀ ਜਿਹੜੀ ਫੈਮਿਲੀ ਆ ਉਹ ਕਿਸ ਤਰ੍ਹਾਂ ਮਹਿਸੂਸ ਕਰਦੀ ਆ ਤੁਹਾਡੇ ਇਕ ਲੇਖਾ ਹੋਣ ਬਾਰੇ ਫਖਰ ਫਖਰ ਇਹ ਉਹਨਾਂ ਨੂੰ ਮੇਰੇ ਬੱਚੇ ਨੇ ਮੇਰੇ ਭੈਣ ਭਰਾ ਨੇ ਮੇਰੇ ਇਵਨ ਕੇ ਮੇਰੇ ਸ਼ਹਿਰ ਦੇ ਲੋਕ ਨੇ ਉਹ ਮਾਣ ਮਹਿਸੂਸ ਕਰਦੇ ਨੇ ਕਿ ਸਾਡੇ ਔਰ ਮੈਨੂੰ ਖੁਦ ਮਾਣ ਇਸ ਵਾਸਤੇ ਹੁੰਦਾ ਹੈ ਕਿ ਮੈਂ ਪਿੰਡ ਸੇ ਉੱਠ ਕੇ ਔਰ ਜਿਹੜੇ ਇਸ ਵਕਤ ਖਾਲਸ ਜ਼ੁਬਾਨ ਹੈ ਪੰਜਾਬੀ ਉਹ ਪਿੰਡਾਂ ਚੀਂ ਸ਼ਹਿਰਾਂ ਸੇ ਰਹਿਣ ਵਾਲਿਆਂ ਕੋਲ ਉਹ ਲਵਸ ਉਹ ਚੀਜ਼ਾਂ ਉਹ ਅਹਿਸਾਸ ਨਹੀਂ ਜਿਹੜੀ ਮਿੱਟੀ ਨਾਲ ਜੁੜੇ ਹੋਏ ਲੋਕਾਂ ਚ ਨੇ ਤੇ ਸੋ ਮੈਨੂੰ ਇਹ ਵੀ ਖੁਸ਼ੀ ਹੁੰਦੀ ਹੈ ਕਿ ਮੈਂ ਅੱਜ ਵੀ ਆਪਣੀ ਮਿੱਟੀ ਨਾਲ ਜੁੜੀ ਹੋਈ ਆ ਅੱਜ ਵੀ ਮੈਨੂੰ ਫਖਰ ਹੈ ਕਿ ਮੈਂ ਮੰਡਿਟਾਵਾ ਸਿੰਘ ਤੋਂ ਹਾਂ ਬਹੁਤ ਵਧੀਆ ਔਰ ਤੁਸੀਂ ਤੁਹਾਡੀ ਲਿਖਤ ਦੇ ਵਿੱਚ ਰੈਵੋਲੂਸ਼ਨ ਆ ਹਾਂ ਇਹ ਇਹ ਕੀ ਉਸ ਮੇਰਾ ਤਾਂ ਖਾਲਾ ਵੀ ਸਾਡੀ ਜਿਹੜੀ ਪੰਜਾਬ ਦੀ ਮਿੱਟੀ ਆ ਇਹਦੇ ਵਿੱਚ ਉਹ ਉਹ ਚੀਜ਼ ਹੈਗੀ ਆ ਰੈਵਲੂਸ਼ਨ ਸਾਡੇ ਲਹੂ ਦੇ ਵਿੱਚ ਆ ਸ਼ਾਇਦ ਬਿਲਕੁਲ ਤੁਹਾਡੇ ਜਿਹੜੇ ਹੁਣ ਇੱਕ ਸਤਰੀ ਵੀ ਤੁਹਾਡੀਆਂ ਬੋਲੀਆਂ ਨੇ ਜਿਹੜੀਆਂ ਮੈਂ ਉਹਦੇ ਬਾਲਾ ਹੋਣਾ ਹੈਗਾ ਜੀ ਜੀ ਮੈਂ ਬੜਾ ਉਹਦਾ ਕਾਇਲ ਹੈਗਾ ਮੈਂ ਉਹ ਵੀ ਤੁਹਾਡੇ ਕੋਲ ਬਹੁਤ ਸੁਣਨੀਆਂ ਨੇ ਕਾफी ਸਾਰੀਆਂ ਔਰ ਦੂਸਰੀ ਗੱਲ ਸਾਡੇ ਸਾਈਡ ਸਾਈਡ ਦੇ ਉੱਤੇ ਸ਼ੈਰਾ ਨੇ ਸੁਖਵਿੰਦਰ ਅਮਰਤ ਜੀ ਉਹਨਾਂ ਦੀ ਜਿਹੜੀ ਲਾਈਫ ਸਟੋਰੀ ਤੁਹਾਡੇ ਨਾਲ ਕਾਫੀ ਜ਼ਿਆਦਾ ਮਿਲਦੀ ਜੁਲਦੀ ਆ ਇਸੇ ਤਰ੍ਹਾਂ ਹੀ ਉਹ ਵੀ ਪਹਿਲਾਂ ਜ਼ਿੰਦਗੀ ਦੇ ਵਿੱਚ ਆਪਣੀਆਂ ਰਚਨਾਵਾਂ ਲੁਕੋ ਕੇ ਰੱਖਦੇ ਹੁੰਦੇ ਸੀਗੇ ਪੜ੍ਹਦੇ ਨਹੀਂ ਸੀ ਪਰ ਬਾਅਦ ਦੇ ਵਿੱਚ ਜਦੋਂ ਯਾਰ ਹੋਏ ਉਹਨਾਂ ਦੀਆਂ ਰਚਨਾਵਾਂ ਆਈਆਂ ਉਹੀ ਉਹਨਾਂ ਦਾ ਪਰਿਵਾਰ ਅੱਜ ਪ੍ਰਾਊਡ ਫੀਲ ਕਰ ਰਿਹਾ ਹੈਗਾ ਹੁਣ ਮੈਂ ਤੁਹਾਡੀਆਂ ਇੱਕ ਸਤਰੀ ਬੋਲੀਆਂ ਬਹੁਤ ਹੀ ਕਮਾਲ ਦੀਆਂ ਇਹ ਤੁਸੀਂ ਇਹ ਇਹ ਇਸ ਸੈਂਪ ਨੂੰ ਇਹਨੂੰ ਇਹਨੂੰ ਕਿਸ ਤਰ੍ਹਾਂ ਸੋਚਿਆ ਵੀ ਮੈਂ ਇਹਦੇ ਵਿੱਚ ਵੀ ਬੋਲੀਆਂ ਲਿਖਾਂ ਪੰਜਾਬੀ ਦੇ ਵਿੱਚ ਇਹਦੇ ਚ ਇਹ ਕਿ ਬੋਲੀਆਂ ਮੈਂ ਲਿਖੀਆਂ ਵੀ ਲੇਕਿਨ ਮੈਨੂੰ ਨਾ ਜਦੋਂ ਮੈਂ ਸ਼ੁਰੂ ਵਿੱਚ ਸੀ ਤੇ ਮੈਂ ਇੱਕ ਦੋ ਲੋਕਾਂ ਨੂੰ ਪੁੱਛਿਆ ਹਾਂਜੀ ਸਾਂਡੇ ਉੱਤੇ ਬੜੇ ਮਸ਼ਹੂਰ ਬੋਲੀ ਲਿਖਣ ਵਾਲੇ ਨੇ ਜਿਹੜਾ ਫਸਟ ਟਾਈਮ ਮੈਂ ਬੋਲੀਆਂ ਜਿਹੜੀਆਂ ਉਹਨਾਂ ਦੇ ਮੂੰਹ ਤੋਂ ਸੁਣੀਆਂ ਤੇ ਮੈਂ ਉਹਨਾਂ ਦੇ ਨਾਲ ਡਿਸਕਸ ਕੀਤੀ ਮੈਂ ਕਿ ਸਰ ਮੈਨੂੰ ਇਹਦੀ ਬਹਿਰ ਦੇ ਬਾਰੇ ਵਿੱਚ ਕੁਝ ਗਾਈਡ ਕਰੋ ਨਾ ਹੂੰ ਹੂੰ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਹਦੀ ਬਹਿਰ ਯਾਨੀ ਉਹ ਮੈਨੂੰ ਸੈਟੀਸਫਾਈਡ ਨਹੀਂ ਕਰ ਸਕੇ ਮੈਨੂੰ ਦੱਸ ਨਹੀਂ ਸਕੇ ਹੂੰ ਹੂੰ ਉਹਨਾਂ ਨੇ ਮੈਨੂੰ ਇੱਕ ਬੋਲੀ ਕਿਹਾ ਕਿ ਬੋਲੀ ਮੈਨੂੰ ਉਹਨਾਂ ਨੇ ਸੁਣਾਈ ਕਿ ਮੇਰੀ ਸਾਸ ਨੇ ਮਸ਼ੀਨ ਵਾਲਾ ਕੀਤਾ ਹੂੰ ਹੂੰ ਤੇ ਆٹے ਵਾਲੀ ਮੌਜ ਲੱਗ ਗਈ ਹਾਂ ਕਹਿੰਦੇ ਨੇ ਕਿ ਇਹਨੂੰ ਵਾਰ-ਵਾਰ ਦੁਹਰਾ ਤੇ ਇਹਦੀ ਇਹਦਾ ਜਿਹੜਾ ਵਜ਼ਨ ਹੈ ਉਹਨੂੰ ਮਹਿਸੂਸ ਕਰਕੇ ਕਿ ਕਿੰਜ ਲਿਖਣੀ ਹੈ ਤੈਨੂੰ ਆਪ ਹੀ ਮੀਟਰ ਦੇ ਵਿੱਚ ਐਸ ਮੀਟਰ ਨੂੰ ਹਾਂ ਇਸ ਮੀਟਰ ਨੂੰ ਜਿਹੜਾ ਇਹ ਸਮਝ ਖੋਦ ਯਾਨੀ ਉਹਨਾਂ ਨੇ ਮੈਨੂੰ ਬਾਕਾਇਦਾ ਨਹੀਂ ਦੱਸਿਆ ਕਿ ਇਹਦੇ ਇਹਦੇ ਕੀ ਓਜ਼ਾਨ ਨੇ ਕੀ ਇਹਦੀ ਬਹਿਰ ਹੈ ਉਹਨਾਂ ਮੈਨੂੰ ਕੁਝ ਨਹੀਂ ਦੱਸਿਆ ਉਹਨਾਂ ਮੈਨੂੰ ਦੱਸਿਆ ਉਹਨਾਂ ਨੇ ਕਿ ਆ ਕਿ ਇਹਨੂੰ ਵਾਰ-ਵਾਰ ਪੜ ਤੈਨੂੰ ਇਹਦੇ ਮੀਟਰ ਦੀ ਸਮਝ ਆ ਜਾਏਗੀ ਮੈਂ ਉਸ ਤੋਂ ਬਾਅਦ ਲਿਖਣੀਆਂ ਸ਼ੁਰੂ ਕਰਤੀਆਂ ਲੇਕਿਨ ਮੇਰੇ ਅੰਦਰ ਕਿਤੇ ਸੀ ਕਿ ਜਿਹੜਾ ਕੋਈ ਨਵਾਂ ਲਿਖਣ ਵਾਲਾ ਹੈ ਉਹ ਕੀ ਕਿਸ ਤਰ੍ਹਾਂ ਲਿਖੇਗਾ ਫਿਰ ਮੈਂ ਇਹਦੇ ਤੇ 2016 ਚ ਪੂਰਾ ਸਾਲ ਮੈਂ ਇਹਦੇ ਤੇ ਮਿਹਨਤ ਕੀਤੀ ਕਿ ਮੈਨੂੰ ਸੀ ਕਿ ਮੈਂ ਲੋਕਾਂ ਕੋਲੋਂ ਖਾਸ ਤੌਰ ਤੇ ਹਰ ਸ਼ਾਇਰ ਸਾਡਾ ਭਾਵੇਂ ਉਰਦੂ ਦਾ ਪੰਜਾਬੀ ਦਾ ਜਿਹੜਾ ਵੀ ਵੱਡਾ ਸ਼ਾਇਰ ਹੈ ਉਹਨੇ ਕੁਝ ਨਾ ਕੁਝ ਬੋਲੀਆਂ ਜ਼ਰੂਰ ਲਿਖੀਆਂ ਨੇ ਔਰ ਅਨਵਰ ਮਸਾਦ ਸਾਹਿਬ ਨੇ ਕਿਹਾ ਸੀ ਕਿ ਇਹ ਇੰਨੀ ਤਾਕਤਵਰ ਸਿੰਫ ਹੈ ਕਿ ਇੱਕ ਲਾਈਨ ਦੇ ਵਿੱਚ ਇੱਕ ਲਾਈਨ ਦੀ ਨਜ਼ਮ ਹੈ ਯਾਨੀ ਪੂਰੀ ਗੱਲ ਜਿਹੜੀ ਹੈ ਉਹ ਇਹਦੇ ਚ ਹੋ ਜਾਂਦੀ ਹੈ ਸੋ ਮੈਂ ਇਹ ਦੇਤੇ ਫਿਰ ਉਹ ਜਿਹੜਾ ਉਹ ਜਿਹੜਾ ਮੇਰਾ ਫਿਰ ਮੈਂ ਬੋਲਦੀ ਮਿੱਟੀ ਉਹਦੇ ਚ 72 ਸ਼ਾਇਰਾਂ ਦੀਆਂ ਬੋਲੀਆਂ ਸ਼ਾਮਿਲ ਕੀਤੀਆਂ ਉਹਦੇ ਤੇ ਮੈਂ ਰਿਸਰਚ ਕੀਤੀ ਮੈਂ ਹਰ ਵੱਡੇ ਸ਼ਾਇਰ ਨੂੰ ਕਾਲ ਕੀਤੀ ਉਹਦੇ ਕੋਲੋਂ ਪੁੱਛਾਂ ਦੀ ਕਿਉਂਕਿ ਮੈਂ ਜਦੋਂ ਇਹਦੇ ਤੇ ਮਜ਼ਮੂਨ ਦੇਖੇ ਕਿ ਇਹਦੇ ਤੇ ਮਜ਼ਮੂਨ ਕਿੰਨੇ ਕੁ ਲਿਖੇ ਨੇ ਲੋਕਾਂ ਨੇ ਇੱਕ ਯਕੂਬ ਅਸੀ ਸਾਹਿਬ ਦਾ ਇੱਕ ਸੈਦ ਪੁੱਟਾ ਸਾਹਿਬ ਦਾ ਇਹ ਦੋ ਮਜ਼ਮੂਨ ਮੈਨੂੰ ਮਿਲੇ ਏ ਕੁਰਦੂਚ ਲਿਖਿਆ ਹੋਇਆ ਔਰ ਇੱਕ ਪੰਜਾਬੀ ਚ ਲਿਖਿਆ ਹੋਇਆ ਫਿਰ ਮੈਂ ਜਿਹੜੇ ਵੱਡੇ ਸ਼ਾਇਰ ਸਨ ਉਹਨਾਂ ਨਾਲ ਇਹਦੇ ਮੀਟਰ ਤੇ ਗੱਲ ਕੀਤੀ ਇਹਦੀ ਬਹਿਰ ਤੇ ਦੇ ਵਜ਼ਨ ਤੇ ਉਹ ਫਿਰ ਉਹ ਸਾਰਾ ਜਿਹੜਾ ਮੈਂ ਦੁਬਾਚੇ ਚ ਲਿਖਿਆ ਔਰ ਬਹੁਤ ਜ਼ਿਆਦਾ ਮੈਂ ਦਿੱਤੇ ਮਿਹਨਤ ਕੀਤੀ ਪੂਰਾ ਮੇਰਾ ਕੱਲ ਸਾਲ ਔਰ ਉਸ ਤੋਂ ਬਾਅਦ ਉਹ ਸਾ 2000 ਸਾਲਾਂ 17 ਮੇਰੇ ਕੋ ਗਜ਼ਲ ਦਾ ਸ਼ੇਰ ਨਹੀਂ ਹੋਇਆ ਇਸ ਇਸ ਪਾਸੇ ਯਾਨੀ ਇਹਦੀ ਜਿਹੜਾ ਬੋਲੀ ਦੀ ਬਹਿਰ ਮੇਰੇ ਤੇ ਇੰਨੀ ਉਤਾਰੀ ਹੋ ਗਈ ਸੀ ਕਿ ਮੇਰੀ ਹਰ ਗੱਲ ਹੀ ਬੋਲੀ ਦੇ ਵਿੱਚ ਹੁੰਦੀ ਸੀ ਮੈਂ ਕੁਝ ਵੀ ਕਹਿਣਾ ਚਾਹਦੀ ਸੀ ਤੇ ਉਹ ਬੋਲੀ ਚ ਹੋ ਜਾਂਦਾ ਸੀ ਔਰ ਫਿਰ ਇਹਦੇ ਚ ਜਿਹੜੇ ਤਨ ਸ ਹੈ ਚੋ ਬੈਕਾਟ ਹੈ ਉਹ ਕਿਸੇ ਹੋਰ ਉਹਦੇ ਚ ਨਹੀਂ ਹੈ ਔਰ ਸਾਰੇ ਸਾਰਾ ਕੁਝ ਬੜੇ ਭਾਵਕਤਾ ਦੇ ਨਾਲ ਹਾਂਜੀ ਮਤਲਬ ਉਹ ਵੈਰੀ ਵੈਰੀ ਇਮੋਸ਼ਨਲ ਹਾਂਜੀ ਔਰ ਅੱਜ ਮੈਂ ਬੜੇ ਫਖਰ ਨਾਲ ਹਮੇਸ਼ਾ ਕਹਿੰਦੀ ਨਹੀਂ ਕੋਈ ਕਹੇ ਕਿ ਮੈਂ ਕਹਿੰਦੀ ਹੁੰਨੀ ਆ ਕਿ ਬੋਲਦੀ ਮਿੱਟੀ ਲੈ ਲਵੋ ਉਹ ਤਾਂ ਦੀ ਬਾਚਾ ਪੜ ਕੇ ਉਹ ਜਿਹੇ ਜਿਹੜੀਆਂ ਸ਼ਾਇਰਾਂ ਨੀਆਂ ਬੋਲੀਆਂ ਨੇ ਉਹ ਜਿਸ ਵਕਤ ਤੁਸੀਂ ਪੜ ਲੋਗੇ ਤੁਹਾਡੇ ਚ ਅਗਰ ਕੋਈ 5% ਵੀ ਕੋਈ ਕਵੀ ਬੈਠਾ ਹੈ ਨਾ ਤੇ ਤੁਸੀਂ ਬੋਲੀ ਕਹਿਣ ਲੱਗ ਜਾਵੋਗੇ ਜਿਉਂਦੇ ਹੀ ਹੋ ਜਾਓਗੇ ਹਾਂਜੀ ਸੋ ਬੋਲੀ ਮੈਂ ਚਾਹੂੰਗਾ ਕੁਝ ਬਣ ਗਈਆਂ ਆਪਣੇ ਦਰਸ਼ਕਾਂ ਲਈ ਜੀ ਜੀ ਜ਼ਰੂਰ ਉਦੇ ਹੱਤ ਦੀ ਬਣਾ ਕੇ ਫੂਕਣੀ ਹੂੰ ਮੈਂ ਸੱਬੇ ਤਸਵੀਰਾਂ ਫੂਕੀਆਂ ਓਹੋ ਉਹਦੇ ਹੱਤ ਦੀ ਬਣਾ ਕੇ ਫੂਕਣੀ ਮੈਂ ਸੱਬੇ ਤਸਵੀਰਾਂ ਫੂਕੀਆਂ ਤੇ ਆ ਚੁੱਕ ਕੇ ਸ਼ਤੀਰ ਵਖਾਈਏ ਹੂੰ ਨੀ ਜ਼ਾਤ ਦੀ ਏ ਕੋੜ ਕੇ ਲਈਏ ਹੂੰ ਤੇ ਸਾਡੇ ਕੰਨਾਂ ਚ ਕਰਾਈਆਂ ਮੋਰੀਆਂ ਹੂੰ ਅਕਲਾ ਨੂੰ ਰਾਹ ਭੁੱਲ ਗਏ ਅਕਲਾ ਨੂੰ ਰਾਹ ਭੁੱਲ ਗਏ ਆਏ ਸਾਡੇ ਕੰਨਾਂ ਚ ਕਰਾਈਆਂ ਮੋਰੀਆਂ ਤੇ ਅਕਲਾ ਨੂੰ ਰਾਹ ਭੁੱਲ ਗਏ ਸਾਡੇ ਚਾਰ ਚਫੇਰੇ ਕਿਬਲੇ ਹੂੰ ਕਿਹੜੇ ਪਾਸੇ ਮੂੰਹ ਕਰੀਏ ਓਹੋ ਸਾਡੇ ਚਾਰ ਚਫੇਰੇ ਕਿਬਲੇ ਕਿਬਲੇ ਕਿਹੜੇ ਪਾਸੇ ਮੂੰਹ ਕਰੀਏ ਹੂੰ ਤੇ ਆ ਚੁੱਕ ਕੇ ਸ਼ਦੀਰ ਵਖਾਈਏ ਨਜ਼ਾਦੀਏ ਗੋੜ ਲਈਏ ਹੂੰ ਬਹੁਤ ਬਹੁਤ ਹੀ ਕਮਾਲ ਦੀਆਂ ਗੱਲਾਂ ਨੇ ਮੇਰਾ ਖਿਆਲ ਆ ਦਰਸ਼ਕ ਵੀ ਜਿਹੜੇ ਸੁਣ ਰਹੇ ਨੇ ਜੀ ਜੀ ਉਹ ਇੱਕ ਇੱਕਦਮ ਸੁਣਦੇ ਸਾਰ ਸ਼ਾਇਦ ਉਹਨਾਂ ਦੇ ਨਾ ਸਮਝੋ ਉਹਨੂੰ ਦੋ ਦੋ ਚਾਰ ਚਾਰ ਵਾਰ ਜੋ ਚੋਰ ਫਿਰ ਫਿਰ ਗੱਲ ਅਸਲ ਸਮਝ ਦੇ ਵਿੱਚ ਆਊਗੀ ਜੀ ਜੀ ਬਿਲਕੁਲ ਅੱਜ ਜਿਸ ਤਰ੍ਹਾਂ ਹੁਣ ਤੁਸੀਂ ਬਾਹਰ ਇੱਕ ਮਤਲਬ ਬਾਹਰਲੇ ਦੇਸ਼ਾਂ 'ਚ ਆ ਕੇ ਪੰਜਾਬੀ ਜਿਹੜਾ ਬਾਹਰਲਾ ਸਾਇਤ ਆ ਉਹਨੂੰ ਵੀ ਸੁਣਦੇ ਪੜ੍ਹਦੇ ਹਾਂ ਤੇ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਜਿਹੜਾ ਪਾਕਿਸਤਾਨ ਦੇ ਵਿੱਚ ਅੱਜ ਸਿਹਤ ਰਚਿਆ ਜਾ ਰਿਹਾ ਹੈ ਕਪਤਾ ਰਚੀ ਜਾ ਰਹੀ ਹੈ ਉਹ ਉਹ ਮਤਲਬ ਇੱਕ ਮੈਨੂੰ ਇਹ ਲੱਗਦਾ ਵੀ ਜਿਹੜਾ ਪਾਕਿਸਤਾਨ ਵਾਲਾ ਸਿਹਤ ਆ ਉਹ ਲੋਕਾਂ ਦੇ ਬਹੁਤ ਨੇੜੇ ਆ ਹਾਂ ਹਾਂ ਉਥੋਂ ਉਥੋਂ ਦੇ ਜਿਹੜੇ ਸਰੋਤੇ ਪਾਠਕ ਨੇ ਉਹਨਾਂ ਦੇ ਬਹੁਤ ਨੇੜੇ ਆ ਇਹਦਾ ਕੀ ਕਾਰਨ ਹੋਇਆ ਸਾਡੇ ਵਾਲੇ ਸਾਈਡ ਤੋਂ ਮੈਨੂੰ ਐਂ ਲੱਗਦਾ ਵੀ ਅਸੀਂ ਥੋੜਾ ਜਿਹਾ ਪਾਠਕਾਂ ਦੇ ਨਾਲੋਂ ਟੁੱਟਦੇ ਜਾਂਦੇ ਆ ਬੌਧਿਕ ਤੌਰ 'ਤੇ ਬਾਲੀ ਆ ਗਈ ਆ ਤੇ ਜਿਹੜਾ ਅਸੀਂ ਜ਼ਮੀਨ ਦੇ ਨਾਲ ਉਹਨਾਂ ਪੈਰ ਜਾਂ ਚੱਕੇ ਪਏ ਨੇ ਉੱਤੇ ਉੱਥੇ ਜਿੱਦੋਂ ਤੁਸੀਂ ਜ਼ਮੀਨ ਨਾਲ ਤੋਂ ਪੈਰ ਛੁਕ ਲੈਂਦੇ ਹੋ ਨਾ ਤਾਂ ਜ਼ਮੀਨ ਨਾਲ ਜਾਂ ਉਸ ਜ਼ਮੀਨ ਨਾਲ ਜੁੜੇ ਹੋਏ ਲੋਕਾਂ ਨਾਲ ਤੁਹਾਡੀ ਜੁੜਟ ਕੱਟ ਜਾਂਦੀ ਹੈ ਉਹਦੇ ਚਾਵੇਂ ਕਿ ਜਿਹੜੀ ਸਭ ਤੋਂ ਮੈਂ ਸਮਝਦੀ ਆ ਕਿ ਲੈਂਦੇ ਪੰਜਾਬ ਦੀ ਸ਼ਾਇਰੀ ਦੀ ਜਿਹੜੀ ਮਕਬੂਲੀਅਤ ਹੈ ਉਹ ਇਸ وجہ ਤੋਂ ਹੀ ਹੈ ਉਹਦੀ ਸਾਦਾ ਸਰਲ ਜ਼ੁਬਾਨ ਹੈ ਇਹ ਬਿਲਕੁਲ ਸਰਲ ਜ਼ੁਬਾਨ ਹੈ ਤੇ ਸਾਡੇ ਤੇ ਵੀ ਇਤਰਾਜ਼ ਹੁੰਦਾ ਹੈ ਜਿਹੜੇ ਵੱਡੇ ਵੱਡੇ ਉਸਤਾਦ ਨੇ ਉਹ ਕਹਿੰਦੇ ਨੇ ਕਿ ਜੀ ਇਹ ਆਮ ਆਮ ਜ਼ੁਬਾਨ ਚ ਲਿਖਦੇ ਨੇ ਜਿਹੜੀ ਅਦਵੀ ਜ਼ੁਬਾਨ ਨਹੀਂ ਲੇਕਿਨ ਅਸੀਂ ਕਹਿੰਨੇ ਕਿ ਅਸੀਂ ਅਦੀਬਾਂ ਵਾਸਤੇ ਨਹੀਂ ਲਿਖਦੇ ਅਸੀਂ ਲੋਕਾਂ ਲਈ ਲਿਖਨੇ ਆ ਤੇ ਅਸੀਂ ਲੋਕਾਂ ਦੀ ਜ਼ੁਬਾਨ ਹੀ ਚ ਲਿਖਾਂਗੇ ਤੇ ਲੋਕ ਸਾਨੂੰ ਪਸੰਦ ਕਰਨਗੇ ਬਾਕੀ ਮੈਂ ਹੁਣ ਆਪਣਾ ਸਮਾਂ ਆਪਣਾ ਆਲਮੋਸਟ ਹੋ ਚੁੱਕਿਆ ਮੈਂ ਉਹਦਾ ਲਹਾਇ ਲੈਣਾ ਚਾਹੁੰਦਾ ਕੋਈ ਆਪਣੀ ਰਚਨਾ ਦੇ ਨਾਲ ਤੁਸੀਂ ਸਮਾਪਤ ਕਰੀਏ ਅੱਜ ਦਾ ਪ੍ਰੋਗਰਾਮ ਹਾਂਜੀ ਜੀ ਸੱਚੀ ਪੁੱਛੇ ਹਮ ਹੁਣ ਤੇ ਕਹਿਣਾ ਬਣਦਾ ਏ ਹਮ ਸੱਚੀ ਪੁੱਛੇ ਹੁਣ ਤੇ ਕਹਿਣਾ ਬਣਦਾ ਏ ਮੇਰਾ ਤੇਰੇ ਦਿਲ ਵਿੱਚ ਰਹਿਣਾ ਬਣਦਾ ਏ ਹਮ ਹਮ ਸੱਚੀ ਪੁੱਛੇ ਉਹ ਤੇ ਕਹਿਣਾ ਬਣਦਾ ਏ ਹੂੰ ਮੇਰਾ ਤੇਰੇ ਦਿਲ ਵਿੱਚ ਰਹਿਣਾ ਬਣਦਾ ਏ ਤੇ ਜਿੰਨੇ ਕੁੱਪ ਹਨੇਰੇ ਦੇ ਵਿੱਚ ਬੈਠੇ ਆ ਹੂੰ ਜਿੰਨੇ ਕੁੱਪ ਹਨੇਰੇ ਦੇ ਵਿੱਚ ਬੈਠੇ ਆ ਸੌ ਸੂਰਜ ਦਾ ਇੱਕ ਟਟਾਣਾ ਬਣਦਾ ਏ ਟਟਾਣਾ ਬਣਦਾ ਏ ਤੇ ਕੱਚੇ ਪੱਕੇ ਦੀਤੇ ਗੱਲ ਹੀ ਛੱਡੋ ਜੀ ਹੂੰ ਕੱਚੇ ਪੱਕੇ ਦੀਤੇ ਗੱਲ ਹੀ ਛੱਡੋ ਜੀ ਸੋਹਣੀਆਂ ਲੇ ਰਨਲ ਖੈਣਾ ਬਣਦਾ ਹੈ ਬਣਦਾ ਹੈ ਬਹੁਤ ਅੱਛਾ ਤੇ ਇੱਕੇ ਕੇ ਤੇਰੇ ਵਿੰਜੋ ਹੂੰ ਸਾ ਲੈਣਾ ਹੈ ਹੂੰ ਅਡੀਆਂ ਚੁੱਕ ਕੇ ਫਾ ਲੈਣਾ ਫਾ ਲੈਣਾ ਹੈ ਬਹੁਤ ਅੱਛਾ ਕਿ ਤੂੰ ਬਸ ਮੁਖ ਪਰ ਤਾਣਾ ਤੇ ਮੈਂ ਮੂੰਹ ਤੇ ਕਾਟਾ ਵਾ ਲੈਣਾ ਹੈ ਉਹ ਕਾਟਾ ਵਾ ਲੈਣਾ ਹੈ ਬਹੁਤ ਅੱਛਾ ਬਹੁਤ ਸ਼ੁਕਰੀਆ ਬਹੁਤ ਅੱਛਾ ਤਹਰਾ ਜੀ ਤੁਸੀਂ ਕੈਨੇਡਾ ਦੇ ਵਿੱਚ ਸਾਡੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਏ ਤੁਹਾਡਾ ਬਹੁਤ-ਬਹੁਤ ਧੰਨਵਾਦ ਮੈਂ ਦੁਆ ਕਰਦਾ ਵੀ ਜਿਹੜਾ ਤੁਹਾਡਾ ਇਸ ਸਫਰ ਆ ਉਹ ਪੂਰਾ ਕਾਮਯਾਬ ਹੋਵੇ ਤੇ ਤੁਹਾਡੀ ਜਿਹੜੀ ਕਲਮ ਇਸੇ ਤਰ੍ਹਾਂ ਨਰੋਈ ਨਿਗਰ ਕਫਤਾ ਰਚਦੀ ਰਹੇ ਥੈਂਕ ਯੂ ਜੀ ਜਿੰਦੇ ਵਾਸਤੇ ਰਵੋ ਤੁਸੀਂ ਵੀ ਤੁੰਤਾਂ ਆਵਣੇ ਤੁਹਾਡੀਆਂ ਬਹੁਤ ਮਿਹਰਬਾਨੀ ਅੱਜ ਪ੍ਰੋਗਰਾਮ ਨੂੰ ਇਸੇ ਨਾਲ ਸੰਪੂਰਨ ਕਰਦੇ ਆ ਆਉਣ ਵਾਲੇ ਸਮੇਂ ਚ ਫੇਰ ਮਿਲਦੇ ਆ ਇੱਕ ਹੋਰ ਇਸ ਤਰ੍ਹਾਂ ਦੀ ਵਧੀਆ ਸ਼ਖਸੀਅਤ ਦੇ ਨਾਲ ਉਨੋਂ ਤੱਕ ਹੱਸਦੇ ਰਹੋ বাসਦੇ ਰਹੋ ਖੁਸ਼ ਰਹੋ